ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਗੱਭਣਾਂ, ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਆਜੋ ਆਪਾਂ ਪੁੱਛਦੇ ਆਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਕਿਵੇਂ ਚੱਲਦਾ ਜੀ ਕੰਮ ਕਾਰ?
ਕੰਮ ਕਾਰ ਪੂਰਾ ਵਧੀਆ।
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਮੇਰਾ ਸੱਤਾ ਵੀਰੇ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਹੀ ਪੈਂਦੀ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਈ?
ਨੇੜੇ ਪੱਖੋ ਕੈਂਚੀਆਂ ਪੈ ਜਾਂਦਾ ਵੀਰੇ, ਟੱਲੇਵਾਲ ਦਾ ਪੁਲ ਪੈ ਜਾਂਦਾ, ਭਦੌੜ ਵੀ ਨੇੜੇ ਹੀ ਪੈ ਜਾਂਦਾ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਮੋਬਾਈਲ ਨੰਬਰ 8427160065।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਬਾਈ ਇਧਰੋਂ ਸਟਾਰਟ ਕਰੀਏ?
ਹਾਂ, ਕਿੱਧਰੋਂ ਮਰਜ਼ੀ ਕਰ ਲਓ ਵੀਰੇ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਵੀਰੇ।
ਠੀਕ ਆ।
ਕੰਨੀਆਂ ਚੱਕ ਲਈਆਂ, ਜਵਾਨ ਹੀ ਹੋ ਚੱਲੀ।
ਠੀਕ ਆ।
ਹਾਂ।
ਦੂਜਾ ਸੂਆ ਸੂੰਦੀ ਹੈਗੀ।
ਓਰੀਜਨਲ ਦੂਜੇ ਹੀ ਆ ਵੀਰੇ।
ਠੀਕ ਆ।
ਕੱਦ ਬਹੁਤ ਆ।
ਦੰਦੋਂ ਕਿਵੇਂ ਆ ਬਾਈ?
ਬਸ ਕੰਨੀਆਂ ਚੱਕ ਲਈਆਂ, ਪੂਰੇ ਕਰ ਗਈ।
ਠੀਕ ਆ, ਪੂਰੇ ਕਰ ਗਈ ਬਾਈ ਕਹਿੰਦਾ, ਕੰਨੀਆਂ ਚੱਕ ਗਈ।
ਬੁੱਥੀ ਬਾਥੀ ਪੂਰੀ ਸੋਹਣੀ।
ਬਾਈ ਮੈਂ ਕਹਿਣਾ ਕਿਆ ਬਾਤਾਂ ਆ, ਫੇਸ ਕੁਆਲਿਟੀ ਬਾਈ ਚੈੱਕ ਕਰ ਲਓ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ, ਛੋਟਾ ਛੋਟਾ ਕੰਨ ਆ, ਫੁੱਲ ਬਰੀਡ ਆ ਗਈ।
ਬਰੀਡ ਪੂਰੀ ਆ ਬਾਈ, ਕੱਦ
ਤੇ ਕਿੰਨਾ ਕੁ ਦੁੱਧ ਬਾਈ ਪਾਇਆ ਪਿਛਲੇ ਸੂਏ?
ਦੁੱਧ ਇਹਨੇ 20 ਕਿਲੋ ਪਾਇਆ ਵੀਰੇ, 21 ਵੀ 20 ਹੀ ਮੰਨੇ ਕੋਈ ਅਗਲਾ।
ਠੀਕ ਆ।
ਤਾਂ ਸੇਵਾ ਦੇ ਹੁੰਦਾ, ਆਪਾਂ ਕਹਿੰਦੇ ਨਹੀਂ ਕਿ ਜਿੰਨੀ ਕੁ ਕਰ ਲੂ ਅਗਲਾ ਪਾਲੂਗਾ। ਆਉਂ ਠੰਡੀ ਸੀਲ, ਥਣਾਂ ਥੁਣਾਂ ਦੀ ਇੱਕ ਨੰਬਰ ਆ।
ਲੈ ਬਈ ਆਪਾਂ ਥਣ ਚੈੱਕ ਕਰਾ ਦਿੰਦੇ ਆ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਪੂਰੀ ਬਿੱਥੀ ਥਣ ਲੱਗਾ, ਥਣ ਬਹੁਤ ਚੰਗਾ, ਮੱਝਾਂ ਵਰਗਾ ਥਣ ਲੱਗਾ ਵਾ ਹਨਾ।
ਵੀਰੇ, 1 ਮਿੰਟ ਦੀ ਚਵਾਈ ਆ।
ਠੀਕ ਆ। ਲੈ ਬਾਈ ਇਧਰ ਮੂਹਰੋਂ ਵੀ ਚੈੱਕ ਕਰਾਣਾ, ਗੁਲਾਬੀ ਗੁਲਾਬੀ ਥਣ ਪਿਆ।
ਪੂਰੀਆਂ ਵੀਰੇ।
ਨਾੜਾਂ ਨੂੜਾਂ ਨਾ ਫੁੱਲ ਚੰਗੀਆਂ ਕਰਮ ਵਾਲੀ ਦੇ।
ਬਾਕੀ ਚਮਕ ਵਾਲੀ ਵਹਿੜ ਆ ਯਾਰ, ਕੋਈ ਐ ਕਿਹੜਾ ਬੁੜੀ ਆ।
ਚਮਕ ਵਾਲੀ ਆ ਬਾਈ, ਕੱਦ ਵੱਡ ਵਾਲੀ ਆ, ਸੰਮੀ ਭਲੀ ਚੰਗੀ ਆ।
ਠੰਡੀ ਸੀਲ ਵਾਧੂ ਆ ਬਾਈ, ਜਿਵੇਂ
ਲੈ ਬਾਈ ਠੰਡੀ ਸੀਲ ਚੈੱਕ ਕਰ ਲਓ, ਮੈਂ ਕਹਿਣਾ ਜਿਵੇਂ ਮਰਜ਼ੀ ਤੇ ਥੱਲੇ ਦੀ ਲੰਘੀ ਚੱਲ ਹਨਾ ਵੀ।
ਆ ਦਿਖਾ ਦੇ ਇੱਥੋਂ ਥਣ ਤੁਹਾਨੂੰ ਬਾਈ।
ਨਾ ਕੋਈ ਗੱਲ ਨਹੀਂ ਵੀਰੇ, ਲੈ।
ਆ ਭਲਾਂ ਜੀਆਂ ਬਣਾਈ ਜਾਂਦੀ ਆ, ਭਲਾਂ ਵਾਲਾ ਪਸ਼ੂ ਦੁੱਧ ਦੇ ਹੀ ਦਿੰਦਾ।
ਠੀਕ ਆ। ਲੈ ਬਾਈ ਚੈੱਕ ਕਰ ਲਓ, ਕਿੰਨਾ ਕੁ ਪਾ ਦੂ ਬਾਈ ਦੁੱਧ ਐਸਟੀਮੇਟ ਦਾ?
ਚੱਲੂਗੀ ਬਾਈ 23-24 ਕਿਲੋ ਤੇ ਤਾਂ ਮੌਜ ਨਾ।
ਠੀਕ ਆ।
ਬਾਕੀ ਸੇਵਾ ਕਰਨ ਦੇ ਸਿਰ ਤੇ ਹੁੰਦਾ, ਕਿੰਨਾ ਮਰਜ਼ੀ ਲੈ ਲੈ ਤਾਂ ਮਸ਼ੀਨ।
ਸਹੀ ਗੱਲ ਆ ਬਾਈ, ਖੋਲ ਦੇ ਬਾਈ, ਤੋਰ ਦੇ ਮਾੜੀ ਜਿਹੀ ਖੋਲ ਕੇ। ਬਾਈ ਨੇ ਬਾਕੀ ਬਾਈ ਦੁੱਧ ਦਾ ਰਿਕਾਰਡ ਵੀ ਚੰਗਾ ਦੱਸਿਆ, ਬਾਕੀ ਬਾਈ ਕਹਿੰਦਾ ਅਗਲੇ ਦੀ ਸੇਵਾ ਹਨਾ। ਲੈ ਬਾਈ ਤੋਰ ਦੇ, ਲੰਮੀ ਲੰਮੀ ਬਹੁਤ ਆ ਬਾਈ ਹਨਾ।
ਵਾਹ ਫੁੱਲ ਵੀਰੇ, ਕੱਦ ਵਾਲੀ ਵਹਿੜ।
ਲੈ ਬਾਈ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ। ਇੱਧਰ ਨੂੰ ਤੋਰ ਦੇ ਬਾਈ ਥੋੜਾ। ਲੰਮੀ ਲੰਮੀ ਬਾਈ ਫੁੱਲ ਆ, ਫੁੱਲ ਕੱਦ ਹੈਗਾ। ਤੇ ਬਾਈ ਸੱਤੇ ਕੀ ਮੁੱਲ ਆ ਫਿਰ ਜਾਇਜ਼ ਜਿਹਾ?
ਮੁੱਲ ਤਾਂ ਚਾਹੇ 75 ਕਰ ਲਈਏ ਫੇਰ ਵੀ ਵਿਕ ਜੂ ਵੀਰੇ, 70 ਚੋਂ ਮਾਣ ਤਾਣ ਕਰ ਦਿਆਂਗੇ।
ਠੀਕ ਆ।
ਹਾਂ।
ਬਾਈ ਕਹਿੰਦਾ ਮੁੱਲ ਕਰਾਉਣ ਨੂੰ ਠੀਕ ਆ, ਮੁੱਲ ਕਰਾਉਣ ਨੂੰ ਤਾਂ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ।
ਜਮਾ ਵੀਰੇ।
75,000 ਬਾਈ।
ਮੁੱਲ ਚਾਹੇ 75 ਹੀ ਕਰਾ ਲਓ, 70 ਦੀ ਦੇ ਦਿਆਂਗੇ, 1000 ਖੰਡ ਮਾਣ ਤਾਣ ਵੀ ਕਰ ਦਿਆਂਗੇ।
ਠੀਕ ਆ ਬਾਈ, ਬਾਈ ਕਹਿੰਦਾ ਮੁੱਲ ਕਰਾਉਣ ਨੂੰ ਬਾਈ ਚਾਹੇ 75 ਕਰਾ ਲਓ, ਪਰ ਆਪਾਂ 70,000 ਚੋਂ ਵੀ ਮਾਣ ਤਾਣ 1000 ਖੰਡ ਕਰ ਦਿਆਂਗੇ।
ਬਾਹਲਾ ਨਹੀਂ ਹੋਣਾ ਵੀਰੇ।
ਠੀਕ ਆ ਬਾਈ। ਬਾਈ ਕਹਿੰਦਾ ਬਾਹਲਾ ਨਹੀਂ ਹੋਣਾ ਬਾਈ, ਮੈਂ ਜਮਾ ਜਾਇਜ਼ ਮੁੱਲ ਕਰਿਆਗਾ।
ਬਾਕੀ ਠੰਡੀ ਸੀਲ ਬਾਹਲੀ ਆ ਬਾਈ, ਵੈੜ ਮਿਲਦੀਆਂ ਹੀ ਨਹੀਂ।
ਸਹੀ ਗੱਲ ਆ ਬਾਈ।
ਮੇਨ ਗੱਲ ਕੁਆਲਿਟੀ ਤੇ ਠੰਡੀ ਸੀਲ ਦੇ ਫਰਕ ਪੈਂਦਾ।
ਬਾਕੀ ਬਾਈ ਕੱਚੀ ਕੱਚੀ ਪਈ ਆ, ਜਦੋਂ ਨੂੰ ਕਰਮ ਵਾਲੇ ਸੂਣਾ ਬਹੁਤ ਕਮਾਲ ਦਾ ਲੇਵਾ ਤਿਆਰ ਕਰਕੇ ਸੂਣਾ। ਕਿੰਨੇ ਕੁ ਦਿਨ ਕੱਢ ਜੂ ਬਾਈ ਹਜੇ ਸੱਤੇ?
ਕੱਢ ਜੂ ਵੀਰੇ ਹਫਤਾ।
ਠੀਕ ਆ, ਹਫਤੇ ਦਾ ਮੈਂ ਕਹਿਣਾ ਕਿਆ ਬਾਤਾਂ ਹੀ ਬਣਨਾ ਹਨਾ।
ਮਸਾਂ ਮਸਾਂ ਬੈਠੂ ਬਾਈ ਲੇਵਾ ਲੈ ਕੇ।
ਤੇ ਅੱਗੇ ਬਾਈ ਸੱਤੇ 2 ਨੰਬਰ ਤੇ।
ਬਾਕੀ ਹੈ ਵੱਡੀ ਵੱਡੀ ਆ ਬਾਈ, ਐ ਛੋਟੀ ਜੀ ਨਹੀਂ।
ਹਾਂ ਬਾਈ, ਲੈ ਕੱਦ ਚੈੱਕ ਕਰ ਲਓ ਬਾਈ ਦੇ, ਜਮਾ ਬਰੋਬਰ ਆਉਂਦੀ ਆ।
ਆਏ ਨਾ ਬੰਦਾ ਕੋਈ ਕਹੇ ਵੀ ਛੋਟੀ ਜੀ ਆ।
ਤੇਰਾ ਕੱਦ ਕਿੰਨਾ ਕੁ ਹੋਊ ਬਾਈ?
ਬਾਈ 6 ਤੋਂ 1 ਇੰਚ ਘੱਟ ਆ।
ਠੀਕ ਆ, ਮੈਂ ਕਹਿਣਾ ਹੂ 5 ਫੁੱਟ ਤੇ ਉੱਤੇ ਹਨਾ।
ਮੌਜ ਨਾਲ ਹੈਗੀ ਆ ਬਾਈ। ਮੇਰਾ 6 10.5 ਆ, 5 10.5।
ਅੱਗੇ ਬਾਈ 2 ਨੰਬਰ।
ਇਹ ਪਲੂਣ ਸੂੰਦੀ ਆ ਵੀਰੇ।
ਪਲੂਣ ਸੂੰਦੀ ਆ।
ਹਾਂ, ਇਹ ਵੀ ਠੰਡੀ ਠੰਡੀ ਸੀ।
ਕਿੰਨਾ ਕੁ ਟਾਈਮ ਬਾਕੀ ਆ ਬਾਈ?
ਇਹ ਲੈਂਦੀ ਆ ਬਾਈ 10 ਦਿਨ ਹੈ।
10 ਦਿਨ ਲੈਂਦੀ ਹੈਗੀ।
ਹਫ਼ਤੇ ਤੋਂ 10 ਦਿਨ ਮੌਜ ਨਾਲ ਲੈ ਜੂਗੀ।
ਠੀਕ ਆ, ਤੇ ਕਿੰਨਾ ਕੁ ਦੁੱਧ ਪਾ ਦੂ ਬਾਈ?
ਪਾ ਦੂ ਬਾਈ ਇਹ 17 18 ਕਿਲੋ।
ਠੀਕ ਆ, ਉਹ ਪਲੀ ਵੀ ਬਹੁਤ ਆ ਯਾਰ ਹਨਾ।
ਪਰ ਇਹ ਵੀ ਆ ਬੁੱਥੀ ਬਾਥੀ ਬਹੁਤ ਸੋਹਣੀ ਆ।
ਲੈ ਬਾਈ ਮੈਂ ਕਿਹਾ ਕਾ ਬਾਤਾਂ ਹੀ ਆ, ਚੌੜਾ ਮੂੰਹ ਆ, ਦੇਖ ਚੈੱਕ ਕਰ ਲਓ, ਛੋਟਾ ਜਿਹਾ ਮੂੰਹ ਹੀ ਆ।
ਇਹ ਦੰਦਾਂ 'ਚ ਹੀ ਹੋਊਗੀ ਹਜੇ, ਦੰਦਾਂ 'ਚ ਹੀ ਹੋਊ 6 ਜਾਂ 4 ਬਸ।
ਠੀਕ ਆ ਬਾਈ, ਬੋਦੀ ਬਾਦੀ ਨਾ ਕਰਮ ਵਾਲੀ ਦੇ ਫੁੱਲ ਕਮਾਲ ਦਾ, ਫੁੱਲ ਸਾਈਡਗਾ, ਫੁੱਲ ਚੌਂਕਾ।
ਦੇਖੀ ਆਪਾਂ ਵੀ ਜਿਵੇਂ ਪਲੂਣ ਆ ਬਾਈ, ਠੰਡੀ ਠੁੰਡੀ ਬਹੁਤ ਆ, ਕਿੱਧਰ ਦੀ ਮਰਜ਼ੀ ਬੈਠੀ ਚੱਲ, ਕੁਛ ਨਹੀਂ ਕਹਿਣਾ, ਕੁਛ ਨਹੀਂ।
ਲੈ ਬਾਈ ਕੋਈ ਚੱਕਰ ਹੀ ਨਹੀਂ ਹਨਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਰਮ ਵਾਲੀ ਹਿਲਦੀ ਵੀ ਨਹੀਂ।
ਹਟੋ।
ਅਡਰ ਕਮਾਲ ਦਾ ਤਿਆਰ ਕਰੂਗੀ ਤੀਆ ਨੂੰ ਕਰਮ ਵਾਲੀ ਨੇ ਸੂਣਾ। ਲੈ ਥਣ ਚੈੱਕ ਕਰੋ, ਥਣ ਬਹੁਤ ਦੂਰੀ ਤੇ ਆ ਯਾਰ ਹਨਾ।
ਬਹੁਤ ਬਹੁਤ।
ਖੋਲ ਦੇ ਇਹਨੂੰ ਬਾਈ, ਤੋਰ ਦੇ ਖੋਲ ਕੇ।
ਹੁਣ ਮਾੜੀਆਂ ਜਿਹੀਆਂ ਭਲਾਂ ਪਾਉਣ ਲੱਗੀ ਆ, ਹੁਣ ਤਿਆਰ ਹੋਣ ਲੱਗ ਗਈ।
ਠੀਕ ਆ ਬਾਈ,
ਪਲੀ ਭੁਲੀ ਇਹ ਵੀ ਬਹੁਤ ਆ ਬਾਈ,
ਮੈਂ ਕਹਿਣਾ ਬਾਈ ਕਿਆ ਬਾਤਾਂ ਹੀ ਆਗਾ। ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਹੈਗੀ। ਬਾਕੀ ਤੋਰਾ ਤਾਰਾ ਨਾ ਕਰਮ ਵਾਲੀ ਦਾ ਇੱਕ ਨੰਬਰ ਹੈਗਾ, ਚੈੱਕ ਕਰ ਲਓ। ਨਰੋਈ ਨਿੱਗਰ ਤੇ ਬਾਈ ਵਜਨ ਵਾਲੀ ਵਹਿੜ ਆ, ਕੋਈ ਲਿੱਸੀ ਲਾਵੀਂ ਨਹੀਂ ਕਿਸੇ ਪੱਖ ਤੋਂ।
ਮਹਾ ਪੂਰੀ ਵਜਨ ਵਾਲੀ ਆ ਬਾਈ।
ਲੈ ਬਾਈ ਕਰ ਲਓ ਤੋਰਾ ਚੈੱਕ।
ਬਾਕੀ ਹੁਣ ਠੰਡੀ ਸੀਲ ਆ ਬਾਈ, ਕਿੱਥੇ ਮਰਜ਼ੀ ਖੜਾ ਦੇ, ਕੁਛ ਵੀ ਨਹੀਂ ਕਹਿਣਾ, ਕਿੱਧਰ ਦੀ ਮਰਜ਼ੀ ਹੱਥ ਫੇਰੀ ਚੱਲ।
ਠੀਕ ਆ, ਲੈ ਬਾਈ ਕਮਾਲ ਦੀ ਗੱਲ ਆ ਯਾਰ ਹਨਾ, ਜਮੀ ਨੀ ਕੁਛ ਕਹਿੰਦੀ ਕਰਮ ਵਾਲੀ, ਜਿੱਥੇ ਮਰਜ਼ੀ ਖੜਾ ਲਾ।
ਇਧਰੋਂ ਦਿਖਾ ਦੇ, ਲੇਵਾ ਲੂਆ ਬਹੁਤ ਸੋਹਣਾ ਪੱਟੀ ਜਾਂਦਾ,
ਬਾਈ ਮੈਂ ਕਿਹਾ ਕਿਆ ਬਾਤਾਂ ਹੀ ਆ ਯਾਰ। ਲੈ
ਜੜ ਬਹੁਤ ਦੂਰ ਤੱਕ ਆ ਥਣ ਦੀ, ਐਡੇ ਐਡੇ ਕੱਢ ਜਾਣੀ।
ਸਹੀ ਗੱਲ ਆ ਬਾਈ, ਹੱਥੀਂ ਚਬਾਈ ਵਾਲਾ ਥਣ ਤਾਂ ਪੂਰਾ ਸੋਹਣਾ ਤੇ ਕਹੇ ਮੈਂ ਕਹਿਣਾ
ਹਾਂ ਹਾਂ ਪੂਰਾ ਬਾਈ। ਬਾਕੀ ਫੈਟ ਵਾਲਾ ਦੁੱਧ ਪਾਉਣਾ ਇਹਨੇ, ਕਿਹੜਾ ਆਇਆ ਵੀ ਯਾਰ ਊਈਂ ਪਾਣੀ ਧਾਣੀ ਜਿਹਾ ਦੇਣਾ ਨਾ ਗਰਮੀ ਮੰਨੇ।
ਫੈਟ ਵਾਲਾ ਬਾਈ ਦੁੱਧ ਪਾਊਗੀ, ਫੈਟ ਫੂਟ ਨਾ ਕਰਮ ਵਾਲੀ ਦੀ ਚੰਗੀ ਆਊਗੀ। ਤੇ ਕੀ ਮੁੱਲ ਆ ਫਿਰ ਸੱਤੇ ਬਾਈ ਜਾਇਜ਼ ਆ?
ਮੁੱਲ ਲੈਣ ਦੇਣ 66,000 ਰੁਪਇਆ
ਠੀਕ ਆ ਬਾਈ ਕਹਿੰਦਾ ਬਾਈ ਲੈਣ ਦੇਣ 66,000 ਰੁਪਇਆ ਹੈਗਾ, ਬਾਕੀ ਮਾਣ ਤਾਣ ਹੋ ਜੂ ਆਏ ਗਏ ਦਾ।
ਮੁੱਲ ਆਪਣੇ ਜਾਇਜ਼ ਹੀ ਹੁੰਦੇ ਆ। ਹਾਂ ਕਰ ਦਿਆਂਗੇ ਵੀਰੇ ਮਾਨ ਤਾਂ,
ਠੀਕ ਆ ਬਾਈ, ਬਾਈ ਕਹਿੰਦਾ ਮਾਣ ਤਾਣ ਬਾਈ ਆਏ ਗਏ ਦਾ ਜ਼ਰੂਰ ਹੋ ਜੂ।
ਜਾਇਜ਼ ਹੀ ਮੁੱਲ ਹੁੰਦੇ ਆ ਆਪਣੇ।
ਬਾਕੀ ਲੇਵਾ ਦੋਨਾਂ ਪਾਸਿਆਂ ਨੂੰ ਕੱਢੂ ਬਾਈ, ਜਿੰਨਾ ਮੂਹਰ ਨੂੰ ਉਨੀ ਕਰਮ ਵਾਲੀ ਮਗਰ ਨੂੰ ਕੱਢੂਗੀ। ਲੈ ਚੈੱਕ ਕਰ ਲਓ, ਬਹੁਤ ਸੋਹਣਾ ਥਣ ਆ, ਪੂਰੀ ਵਿੱਥੀ ਦੇ ਥਾਂ ਬਾਕੀ ਸਫਾਈ ਬਹੁਤ ਆ ਯਾਰ ਲੇਵੇ ਦੀ ਹਨਾ।
ਲੇਵਾ ਲੂਵਾ ਬਥੇਰਾ ਕੱਢ ਦੂ, ਫੇਰਦੇ ਹੱਥ ਉੱਤੇ ਕੁਛ ਵੀ ਨਹੀਂ ਕਹਿੰਦੀ, ਚਾਹੇ ਜਵਾਕ ਬੈਠੀ ਜਾਣ ਥੱਲੇ। ਹਾਂ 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 ਦੇਖ ਲੈ ਬਈ,
ਤੇ ਲੈ ਬਾਈ ਚੈੱਕ ਕਰ ਲਓ, ਬਾਲ ਢਿੱਲਾ ਨਾ ਫੁੱਲ ਪਈਆਂ ਹਜੇ।
ਬਹੁਤ ਪਈਆਂ ਨੇ।
ਸਹੀ ਗੱਲ ਆ ਬਾਈ। ਤੇ ਨਗ ਸੀਗੇ ਬਾਈ, ਬਾਈ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ ਕਿਸੇ ਵੀਰ ਨੂੰ ਕੋਈ।
ਵਜਨ ਵੀ ਆ ਬਈ, ਕੱਦ ਵੀ ਬਹੁਤ ਆ,
ਹਾਂ ਬਾਈ ਕੱਦ ਤੇ ਵਜਨ ਵਾਲੀ ਵੈੜ ਆ।
ਉਹ ਤਾਂ ਮਾੜੀ ਮੋਟੀ ਨਿੰਮਦੀ ਆ।
ਤੇ ਨਗ ਸੀਗੇ ਬਾਈ, ਬਾਈ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ ਜੀ। ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ ਨਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।